P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ ਇਸੇ ਦਿਨ ਭਾਰਤ ਨੇ ਅੰਗਰੇਜ਼ੀ ਗੁਲਾਮੀ ਤੋਂ ਆਜ਼ਾਦੀ ਪ੍ਰਾਪਤ ਕੀਤੀ ਸੀ। ਇਸ ਦਿਨ ਜਿਨ੍ਹਾਂ ਨੇ ਆਜ਼ਾਦੀ ਲਈ ਬਲੀਦਾਨ ਦਿੱਤਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਨਾਸੀਵੇਂ ਆਜ਼ਾਦੀ ਦਿਹਾੜੇ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਨਗਰ ਕੌਂਸਲ ਦਫ਼ਤਰ ਸਾਹਨੇਵਾਲ ਵਿੱਚ, ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਅੱਜ ਦਾ ਰਾਸ਼ਟਰੀ ਝੰਡਾ ਚੜਾਉਣ ਦੀ ਰਸਮ ਨਗਰ ਕੌਂਸਲ ਦੇ ਪ੍ਰਧਾਨ ਪੂਜਾ ਭਾਟੀਆ ਵੱਲੋਂ ਨਿਭਾਈ ਗਈ। ਇਸ ਮੌਕੇ ਕੌਂਸਲਰ ਜਸਵਿੰਦਰ ਕੌਰ ਤਲਵਾੜਾ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੀਰਤਨ ਸਿੰਘ ਬੱਬੂ, ਸਤਵਿੰਦਰ ਹੈਪੀ, ਅਜਮੇਰ ਸਿੰਘ ਧਾਲੀਵਾਲ, ਦਲਜੀਤ ਚੌਹਾਨ, ਕੌਂਸਲਰ ਅਮਨਜੋਤ ਪਨੇਸਰ, ਕੌਂਸਲਰ ਸਵਰਨ ਕੁਮਾਰ ਸੋਨੀ, ਕੌਂਸਲਰ ਕੁਲਵਿੰਦਰ ਸਿੰਘ ਬਿਮਰੋ, ਕੌਂਸਲਰ ਸ਼ਮਸ਼ੇਰ ਸਿੰਘ ਸ਼ੇਰੀ, ਜਸਪਾਲ ਸਿੰਘ, ਕੌਂਸਲਰ ਜਿੰਦਰ ਸਾਹਨੇਵਾਲ, ਗੁਰਦੀਪ ਸਿੰਘ ਟੋਨਾ ਪ੍ਰਧਾਨ, ਅਮਰਜੀਤ ਸਿੰਘ ਬੱਬੂ, ਟਰੱਕ ਯੂਨੀਅਨ ਦੇ ਪ੍ਰਧਾਨ ਪੋਲਾ ਜੀ ਮੌਜੂਦ ਸਨ ਤੇ ਆਮ ਆਦਮੀ ਪਾਰਟੀ ਦੀ ਸਮੂਹ ਟੀਮ ਮੌਜੂਦ ਸੀ। ਸਕੂਲ ਦੇ ਬੱਚਿਆਂ ਨੇ ਰਾਸ਼ਟਰੀ ਗੀਤ ਗਾਇਆ ਤੇ ਪ੍ਰਧਾਨ ਪੂਜਾ ਭਾਟੀਆ ਤੇ ਸਾਰੇ ਕੌਂਸਲਰ ਸਾਹਿਬਾਨ ਵੱਲੋਂ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ ਤੇ ਲੱਡੂ ਵੀ ਵੰਡੇ। ਪ੍ਰਧਾਨ ਰਾਜਦੀਪ ਭਾਟੀਆ ਵੱਲੋਂ ਪੁਲਿਸ ਮਹਿਕਮੇ ਦਾ ਵੀ ਸਨਮਾਨ ਕੀਤਾ ਗਿਆ। ਆਓ ਦੇਖਦੇ ਹਾਂ ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਹਾਂਜੀ, ਅੱਜ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਸ਼ ਵਾਸੀਆਂ ਨੂੰ ਜਿਹੜਾ ਹੈਗਾ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਤੇ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਝੰਡਾ ਲਹਿਰਾ ਕੇ ਨਵੇਂ ਜਿਹੜਾ ਹੈਗਾ ਜਸ਼ਨ ਆਜ਼ਾਦੀ ਦੇ ਮਨਾਏ ਗਏ ਨੇ ਤੇ ਸਾਰੇ ਦੇਸ਼ ਵਾਸੀਆਂ ਨੂੰ ਫਿਰ ਤੋਂ ਜਿਹੜੀ ਆ ਬਹੁਤ ਬਹੁਤ ਵਧਾਈ ਆ। ਪੂਰੀ ਨਗਰ ਕੌਂਸਲ ਦੀ ਜਿਹੜੀ ਹੈਗੀ ਆ ਸਾਰੇ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਨੇ ਤੇ ਸਾਡੇ ਮੁਲਾਜ਼ਮ ਜਿੰਨੇ ਹੈਗੇ ਨੇ ਉਹ ਹਾਜ਼ਰ ਨੇ ਤੇ ਪੂਰਾ ਸਾਹਨੇਵਾਲ ਦਾ ਜਿੰਨਾ ਪਤਵੰਤੇ ਸੱਜਣ ਉਹ ਹਾਜ਼ਰ ਹੋ ਕੇ ਇਸ ਰਸਮ ਨੂੰ ਹਮੇਸ਼ਾ ਦੀ ਤਰ੍ਹਾਂ ਜਿਹੜਾ ਹੈਗਾ ਨਿਭਾਇਆ। ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਨੂੰ ਤਾਕਤ ਦਿਓ, ਸਮੱਤ ਦਿਓ, ਅਸੀਂ ਸਾਹਨੇਵਾਲ ਦੇ ਵਿਕਾਸ ਲਈ ਕੁਝ ਵਧੀਆ ਕਰ ਸਕੀਏ, ਕੁਝ ਚੰਗਾ ਕਰ ਸਕੀਏ। ਸੋ ਇੰਨੀ ਮੇਰੀ ਬੇਨਤੀ।
ਅੱਜ ਆਜ਼ਾਦੀ ਦਿਵਸ ਤੋਂ ਪਹਿਲਾਂ ਤਾਂ ਅਸੀਂ ਸਾਹਨੇਵਾਲ ਸਾਡੀ ਨਗਰ ਪੰਚਾਇਤ ਦੇ ਵਿੱਚ ਝੰਡਾ ਝੁਲਾਇਆ। ਸਾਰੀ ਸਾਡੀ ਜਿਹੜੀ ਆਮ ਪਾਰਟੀ ਦੀ ਟੀਮ ਤੇ ਦੂਜੀ ਪਾਰਟੀ ਦੀ ਟੀਮਾਂ ਸਾਰਿਆਂ ਨੇ ਰਲ ਮਿਲ ਕੇ ਝੰਡਾ ਝੁਲਾਇਆ। ਸਾਰਿਆਂ ਨੂੰ ਲੱਖ ਲੱਖ ਵਧਾਈ। ਜਿਹੜੀ ਇਹ ਆਜ਼ਾਦੀ ਆ, ਇਹ ਬੜੀ ਘਾਲਣਾ ਘਾਲ ਕੇ ਮਿਲੀ ਆ। ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਹੋਰ ਜਿੰਨੇ ਵੀ ਸਾਡੇ ਯੋਧੇ ਨੇ, ਉਹਨਾਂ ਨੇ ਕੁਰਬਾਨੀਆਂ ਦੇ ਕੇ ਬੜੀ ਘਾਲਣਾ ਘਾਲ ਕੇ ਆਜ਼ਾਦੀ ਲਈ ਆ। ਇਹਦਾ ਹੀ ਨਿੱਘ ਮਾਣ ਆ। ਹੁਣ ਇਸ ਟਾਈਮ ਜਿਹੜੀ ਸਾਡੀ ਸਰਕਾਰ ਆ, ਇਹ ਵੀ ਉਹਨਾਂ ਦੇ ਕਦਮਾਂ ਤੇ ਚੱਲਦੀ ਹੋਈ ਬੜੀਆਂ ਜਿਹੜਾ ਨਸ਼ੇ ਵਿਰੁੱਧ ਯੁੱਧ ਚੱਲਿਆ, ਹੋਰ ਬੜੀਆਂ ਸਕੀਮਾਂ ਚੱਲੀਆਂ ਨੇ। ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬੜੀ ਬੜੀ ਤਤਪਰ ਨੇ, ਬੜਾ ਹੀ ਲੋਕਾਂ ਦੇ ਵਿੱਚ ਜਿਹੜੀ ਹੈਗੀ ਆਪਣੀ ਵਿਚਾਰਧਾਰਾ ਰੱਖ ਕੇ ਪਬਲਿਕ ਦੇ ਨਾਲ ਬੜੀ ਵਧੀਆ ਚੱਲ ਰਹੇ ਨੇ। ਇਸ ਕਰਕੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਆਜ਼ਾਦੀ ਦੀਆਂ ਵਧਾਈਆਂ ਦਿੰਦੇ ਹਾਂ ਤੇ ਨਾਲ ਇਹ ਬੇਨਤੀ ਕਰਦੇ ਹਾਂ ਵੀ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਵੀ ਸਕੀਮਾਂ ਨੇ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਕੇ ਉਹਨਾਂ ਦੇ ਨਾਲ ਜੁੜਿਆ ਜਾਵੇ ਤੇ ਉਹਨਾਂ ਦੇ ਨਾਲ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ ਜਾਵੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਤਲਵਾੜਾ ਜੀ, ਇੱਧਰ ਤਲਵਾੜਾ ਜੀ ਕਰੋ ਬਰੋ।
ਕੋਈ ਕਰਦੇ ਅੱਜ ਜਿਹੜਾ ਅੱਜ ਨਗਰ ਕੌਂਸਲ ਦੇ ਵਿੱਚ ਅੱਜ ਪਹਿਲੀ ਵਾਰ ਤੁਸੀਂ ਮਤਲਬ ਪ੍ਰਧਾਨ ਵੀ ਚੁਣੇ ਗਏ ਅਹ, ਤੇ ਪਤੀ ਵੀ ਹੋ ਤੇ ਅੱਜ ਪਹਿਲੀ ਵਾਰ ਝੰਡਾ ਲਹਿਰਾਇਆ ਗਿਆ ਨਗਰ ਕੌਂਸਲ ਦੇ ਵਿੱਚ, ਕੀ ਕਹਿਣਾ ਚਾਹੋਗੇ ਸਾਹਨੇਵਾਲ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ ਉਨਾਸੀਵਾਂ ਸੁਤੰਤਰ ਦਿਵਸ ਮਨਾਉਣ ਤੇ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ। ਤੇ ਸਾਡੇ ਸਾਰੇ ਹੀ ਕੌਂਸਲ ਸਾਹਿਬਾਨ, ਸਾਹਨੇਵਾਲ ਦੇ ਪਤਵੰਤੇ ਸੱਜਣ ਹਾਜ਼ਰ ਹੋਏ। ਨਗਰ ਕੌਂਸਲ ਵਿੱਚ ਝੰਡਾ ਲਹਿਰਾਇਆ ਗਿਆ, ਬਹੁਤ ਹੀ ਖੁਸ਼ੀ ਨਾਲ ਝੰਡਾ ਲਹਿਰਾਇਆ ਗਿਆ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਬੱਚੇ ਆਏ ਸੀ ਸਕੂਲ ਵਾਲੇ, ਬੱਚਿਆਂ ਨੇ ਰਾਸ਼ਟਰੀ ਗਾਨ ਕੀਤਾ, ਬੱਚਿਆਂ ਦਾ ਵੀ ਬਹੁਤ ਧੰਨਵਾਦ ਕੀਤਾ ਗਿਆ ਤੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ। ਸਾਡੇ ਮੁਲਾਜ਼ਮ ਸਾਹਿਬਾਨ, ਪੁਲਿਸ ਮੁਲਾਜ਼ਮ ਸਾਹਿਬਾਨ ਆਏ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਹੈ। ਬਾਕੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਹੁਣ ਸਾਹਨੇਵਾਲ ਵਿੱਚ ਨਵੇਂ ਨਾਮ ਨਿਯੁਕਤ ਵੀ ਕੀਤੇ ਗਏ ਨੇ, ਈਓ ਸਾਹਿਬ ਵੀ ਨਵੇਂ ਆਏ ਨੇ, ਕੀ ਦੇਖਦੇ ਹੋ ਸਾਹਨੇਵਾਲ ਵਿਕਾਸ ਦੇ ਕੰਮਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਣਗੇ?
ਦੇਖੋ, ਸਾਡੇ ਪਹਿਲੀ ਗੱਲ ਈਓ ਸਾਹਿਬ ਦਾ ਬੜੇ ਹੀ ਸੁਭਾਅ ਦੇ ਚੰਗੇ ਨੇ ਔਰ ਕੰਮ ਦੇ ਪ੍ਰਤੀ ਵੀ ਬਹੁਤ ਜ਼ਿਆਦਾ ਧਿਆਨ ਰੱਖਦੇ ਨੇ। ਸਾਨੂੰ ਬਹੁਤ ਉਮੀਦਾਂ ਨੇ, ਈਓ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਕੰਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੰਨੇ ਵੀ ਸਾਡੇ ਹੁਣ ਮਤੇ ਪਏ ਨੇ, ਹੁਣ ਟੈਂਡਰ ਲੱਗਣੇ ਨੇ ਲਗਭਗ ਮਹੀਨੇ ਡੇਢ ਮਹੀਨੇ ਤੱਕ, ਕਿਉਂਕਿ ਥੋੜੇ ਪ੍ਰੋਸੀਜਰ ਹੁੰਦੇ ਨੇ ਜਿਹੜੇ ਚੱਲ ਰਹੇ ਨੇ, ਕੰਮ ਸ਼ੁਰੂ ਹੋ ਜਾਣਗੇ ਇਸ ਸਾਲ ਦੇ ਵਿੱਚ ਵਿੱਚ। ਮਤਲਬ ਦੇਸ਼ ਦਾ ਸਾਹਨੇਵਾਲ ਵਾਸੀਆਂ ਨੂੰ ਪਤਾ ਲੱਗੇਗਾ ਵੀ ਹਾਂ ਯਾਰ ਵੀ ਕੰਮ ਹੋਏ ਨੇ।
ਉੱਚਾ ਪਿੰਡ ਰੋਡ ਦੀ ਸੜਕ ਦਾ ਕਾਫੀ ਬੁਰਾ ਹਾਲ ਆ, ਰਾਮਗੜ੍ਹ ਰੋਡ ਨੂੰ ਸੜਕ ਨੂੰ ਲੈ ਕੇ ਕਾਫੀ ਜਿਹੜੀ ਸਮੱਸਿਆ ਲੈ ਕੇ ਜੂਝ ਰਹੇ ਲੋਕ।
ਸੜਕਾਂ ਦਾ ਦੇਖੋ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਜੀ, ਸੜਕਾਂ ਤਕਰੀਬਨ ਪਾਸ ਹੋ ਚੁੱਕੀਆਂ ਨੇ। ਬਾਰਿਸ਼ਾਂ ਦਿਨਾਂ ਕਰਕੇ ਥੋੜੇ ਦਸ ਪੰਦਰਾਂ ਦਿਨ ਕਰਕੇ ਕੰਮ ਰੁਕੇ ਹੋਏ ਨੇ ਤੇ ਸੜਕਾਂ ਦੇ ਕੰਮ ਚੱਲਣੇ ਸ਼ੁਰੂ ਹੋ ਜਾਣਗੇ।
ਠੀਕ ਹੈ।
ਮੈਂ ਕਿਹਾ ਰਾਜੂ ਕਹਿੰਦਾ ਕੀ ਹੈ?
ਸਾਹਮਣੇ ਹਾਂਜੀ ਹਾਂਜੀ ਸਰ, ਅੱਜ ਜਿਹੜਾ ਆਜ਼ਾਦੀ ਦਿਵਸ ਮਨਾਇਆ ਗਿਆ, ਜਿਸ ਮੌਕੇ ਤੇ ਪਹੁੰਚੇ ਹੋ ਸਾਰੇ ਕੌਂਸਲ ਸਾਹਿਬਾਨ।
ਅੱਜ ਉਨਾਸੀਵੇਂ ਸੁਤੰਤਰਤਾ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ, ਜੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਮੈਡਮ ਪੂਜਾ ਭਾਟੀਆ ਔਰ ਰਾਜਦੀਪ ਭਾਟੀਆ ਔਰ ਸਮੂਹ ਕੌਂਸਲਰ, ਜਿਨ੍ਹਾਂ ਨੇ ਅੱਜ ਝੰਡਾ ਫਹਿਰਾ ਕੇ ਅੱਜ ਆਜ਼ਾਦੀ ਬੜੀ ਖੁਸ਼ੀ ਨਾਲ ਧੂਮਧਾਮ ਨਾਲ ਮਨਾਈ ਹੈ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ, ਹਲਕਾ ਸਾਹਨੇਵਾਲ ਦੇ ਸਮੂਹ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਜਿੰਨੇ ਕੌਂਸਲਰ ਨੇ ਰਲ ਕੇ ਇਸੇ ਤਰ੍ਹਾਂ ਹੀ ਪਿਆਰ ਇਤਫਾਕ ਦੇ ਨਾਲ ਕੰਮ ਕਰਨ ਦਾ ਬਲ ਬਖਸ਼ਣ, ਰਲ ਕੇ ਸਾਰੇ ਇਹ ਸਾਹਨੇਵਾਲ ਨੂੰ ਔਰ ਪੰਜਾਬ ਨੂੰ, ਜਿੱਦਾਂ ਸਾਡੇ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਹੀ ਹੈ, ਇਸੇ ਤਰ੍ਹਾਂ ਹੀ ਇਹ ਸਾਹਨੇਵਾਲ ਨੂੰ ਵੀ ਇੱਕ ਰੰਗਲਾ ਸਾਹਨੇਵਾਲ ਬਣਾਉਣ। ਮੈਂ ਫਿਰ ਤੁਹਾਡੇ ਪੱਤਰਕਾਰ ਭਰਾਵਾਂ ਦਾ ਔਰ ਪੁਲਿਸ ਮੁਲਾਜ਼ਮ ਸਾਡੇ ਬੱਚੇ ਸਕੂਲਾਂ ਦੇ ਬੱਚੇ ਆਏ ਸਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।